ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ, ਫੁੱਲ ਬਰੀਡ ਆ, ਤਾਜੀ ਸੂਣ ਵਾਲੀ ਆ, ਕੁਛ ਕੁ ਦਿਨ ਲੈਂਦੀ ਆ। ਇੱਕ ਬਾਈ ਕੋਲੇ ਝੋਟੀ ਆ, ਤੋਕੜ ਆ ਬਾਈ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਮੱਝ ਨੂੰ ਢਾਈ ਮਹੀਨੇ ਹੋ ਗਏ ਵੀਰੇ।
ਢਾਈ ਮਹੀਨੇ ਹੋ ਗਏ ਬਾਈ ਸੂਈ ਨੂੰ। ਬੱਚਾ ਮਗਰ ਦੇ ਕੱਟੀ ਆ, ਕੱਟੀ ਵੀ ਪਲੀ ਪਈ ਆ। ਤੇ ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਠੀਕ ਠਾਕ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਸੁਖਦੀਪ ਸਿੰਘ, ਪਿੰਡ ਰੂੜੇਕੇ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਨੇੜੇ ਤਾਂ ਪਈ ਪੈ।
ਨੇੜੇ ਇਧਰੋਂ ਪੱਖੋਂ ਪੈ ਜਾਂਦਾ ਜੀ, ਇਧਰੋਂ ਧੌਲੇ ਦੇ ਸੰਨ ਜਾ ਮਾਨਸਾ ਰੋਡ ਤੇ ਆ ਪਿੰਡ ਰੂੜੇਕੇ ਕਲਾਂ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਸੱਤਰ ਜ਼ੀਰੋ ਨੜਿਨਵੇਂ ਗਿਆਰਾਂ ਨੌ ਸੌ ਚਾਰ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਘਰ ਦੇ ਦੋਨੇ ਨਗ?
ਹਾਂਜੀ, ਇਹ ਦੋਨੇ ਨਗ ਆਪਣੇ ਘਰ ਦੇ ਆ ਜੀ।
ਠੀਕ ਆ ਬਾਈ।
ਗਾਂ ਵੀ ਆਪਣੇ ਪਹਿਲੇ।
ਤੇ ਗਾਂ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ?
ਇਹ ਦੂਜਾ ਸੂਆ ਸੂੰਦੀ ਆ ਜੀ। ਇਹ ਜੀ ਅਠਾਈ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਇਹਦੇ।
ਅਠਾਈ ਤਰੀਕ ਨੂੰ। ਅੱਜ ਤੇਈ ਤਰੀਕ ਹੋ ਗਈ, ਤੇਈ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਵੀਡੀਓ ਕਵਰ ਕਰਦੇ ਆ।
ਹਾਂ, ਅੱਜ ਤੇਈ ਤਰੀਕ ਹੋ ਗਈ। ਹਾਂਜੀ ਹਾਂਜੀ।
ਅਠਾਈ ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ ਹੁੰਦੇ ਆ। ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਦੁੱਧ ਪਹਿਲਾਂ ਬਾਈ ਲੀਟਰ ਚੋਇਆ ਜੀ ਨੈਟ।
ਠੀਕ ਆ, ਠੀਕ ਆ।
ਹਾਂਜੀ
ਫੁੱਲ ਕੱਦ ਆ ਬਾਈ, ਜਮਾ ਨਾਲ ਖੋ ਕੇ ਖੜੀ ਬਾਈ। ਲੈ ਫੁੱਲ ਕੱਦ ਆ ਬਾਈ ਦੇ ਮੋਢੇ ਤੱਕ ਜਾਂਦੀ ਆ ਬਾਈ, ਫੁੱਲ ਬਰੀਡ ਆ।
ਹਾਂ, ਠੰਡੀ ਸੀਲ ਬਥੇਰੀ ਆ ਵੀਰੇ, ਜੇ ਮਰਜ਼ੀ ਹੱਥ ਪਾ ਲਾ।
ਆਰਡਰ ਕਮਾਲ ਦਾ, ਹਜੇ ਕੱਚੀ ਆ। ਅਠਾਈ ਤਰੀਕ ਨੂੰ ਤਾਂ ਕਰਮ ਵਾਲੀ ਦੇ ਦਿਨ ਪੂਰੇ ਹੁੰਦੇ ਆ, ਕੁਛ ਕੁ ਦਿਨ ਉੱਤੇ ਵੀ ਲਊਗੀ।
ਹਾਂਜੀ
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਬਾਈ, ਬਲ ਢਿੱਲਾਂ ਦਿਖਾਇਓ ਮੜ ਗਈਆਂ ਖਿੱਚ ਕੇ। ਲੇਵਾ ਲੈ ਬਾਈ, ਲੇਵਾ ਲੂਵਾ ਲੈ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ।
ਹਾਂਜੀ ਵੀਰੇ, ਬਹੁਤ ਦਿਨ ਪੈਣ।
ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕਲ ਮੇਲੇ ਪੂਰੇ ਗੈਪ ਤੇ ਆ।
ਥਣ ਬਹੁਤ ਇੱਧਰ ਦੀ ਦਿਖਾ ਦਿਓ ਜੀ ਤੁਹਾਨੂੰ, ਥਣ ਗੁੱਲੇ ਵਾਲਾ ਥਣ ਲੱਗਿਆ ਪੂਰਾ ਵੀਰੇ। ਹਾਂ,
ਕਿਆ ਬਾਤ ਆ। ਚਵਾਈ ਚੁਈ ਕਿਵੇਂ ਸੀ?
ਪੂਰੀ ਚਵਾਈ ਇੱਕ ਨੰਬਰ ਚਵਾਈ ਹੈ ਵੀਰੇ, ਪੂਰਾ ਚਵਾਈ ਫੱਟੀ ਡਾ ਕੇ ਚੋਂਦੀ ਮੇਰੇ ਮਾਤਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੱਟੀ ਡਾ ਕੇ ਬਾਈ ਕਹਿੰਦਾ ਮੌਜ ਨਾਲ ਬਾਈ, ਠੰਡੀ ਸੀਲ ਵੀ ਪੂਰੀ ਹੈ ਨਾ।
ਐਤਕੀ ਪੱਚੀ ਤੋਂ ਬਾਹਰ ਬਾਹਰ ਦੁੱਧ ਦੀ ਆਸ ਹੈਗੀ ਆ ਜੀ ਇਹਦੀ। ਇਹਦੇ ਬੱਲਾ ਵੇ ਕੱਦ ਵੇਟ ਬਹੁਤ ਆ ਗਾਂ ਦਾ।
ਹੂੰ ਪੱਚੀ ਤੋਂ ਬਾਹਰ-ਬਾਹਰ ਬਾਈ ਕਹਿੰਦਾ ਦੁੱਧ ਦੀ ਉਮੀਦ ਕਰਦੇ ਆ। ਫੁੱਲ ਕਰਦਾ ਯਾਤ ਬਰੀਡ ਫੁੱਲ ਚੰਗੀ ਆ, ਤੋਰਾ ਤਾਰਾ ਕਮਾਲ ਆ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਸੁਨੱਖੀ ਆ ਬਾਈ ਬੜ ਗਿੱਠ।
ਪਹਿਲਾਂ ਬੱਸੀ ਆ ਜੀ ਉਹ ਮੇਰੇ ਕੋਲ ਪੂਰੀ ਟੌਪ ਦੀ ਇਹਦੀ ਨਾ।
ਠੀਕ ਆ। ਪਿਛਲੇ ਸੂਏ ਦੀ ਬਾਈ ਕੋਲੇ ਦੀ ਬੱਚੀ ਵੀ ਆ, ਉਹ ਵੀ ਚਲੋ ਕੈਮਰਾ ਜ਼ਰੂਰ ਮਾਰਾਂਗੇ ਬਾਈ। ਗਿੱਠ ਲੇਵਾ ਕਰਮ ਵਾਲੀ ਦਾ ਮੂੰਹ ਨੂੰ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਲੇਵਾ ਬਾਈ ਹੋਰ ਵੀ ਸੋਹਣਾ ਤਿਆਰ ਕਰੂ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਦੇਖ ਬਾਈ, ਬਾਈ ਦੇ ਘਰ ਦੀ ਬੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਨਾੜਾਂ ਨੂੜਾਂ ਦੇਖੋ ਬਾਈ, ਫੁੱਲ ਚੰਗੀਆਂ ਦੁੱਧ ਵਾਲੀਆਂ, ਗੁੱਲੇ ਵਾਲਾ ਥਣ ਜਿਹਨੂੰ ਆਪਾਂ ਮੁੱਠੀ ਵਾਲਾ ਥਣ ਕਹਿੰਦੇ, ਚਵਾਈ ਚੂਈ ਨੂੰ ਪੂਰੀ ਚੰਗੀ ਨਿਕਲੂਗੀ ਬਾਈ, ਚੰਗੀ ਆ।
ਘਰੇਲੂ ਬਸ ਵਪਾਰ ਦਾ ਕਰਦੇ ਨੇ ਆਪਾਂ।
ਹੂੰ ਵਪਾਰ ਨਹੀਂ ਬਾਈ ਕਰਦਾ। ਲੈ
ਠੰਡੀ ਸੀ ਵੀਰੇ, ਨਿਆਣਾ ਪਾ ਨਾ ਪਾ, ਲੋੜ ਹੀ ਨਹੀਂ।
ਅੱਛਾ, ਕੋਈ ਚੱਕਰ ਨਹੀਂ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹਾਂ, ਕੋਈ ਚੱਕਰ ਨਹੀਂ, ਨਹੀਂ ਲੋੜ ਹੀ ਨਹੀਂ ਜੀ। ਹਾਂ,
ਢਿੱਲਾਂ ਦੇਖੋ ਆ ਸਾਰੀਆਂ ਬਾਈ, ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੋਣਾ।
ਜਿਵੇਂ ਅਠਾਈ ਤਰੀਕ ਨੂੰ ਇਹ ਦਿਨ ਪੰਜ ਚਾਰ ਉੱਤੇ ਲਓ।
ਅਠਾਈ ਤਰੀਕ ਨੂੰ ਦਿਨ ਪੂਰੇ ਪੂਰੇ ਹੁੰਦੇ ਆ। ਨਾੜਾਂ ਨੂੜਾਂ ਵੀ ਫੁੱਲ ਚੰਗੀਆਂ ਬਾਈ, ਲੇਵਾ ਬਹੁਤ ਹੈ, ਗਿੱਠ ਲੇਵਾ ਮੂੰਹ ਨੂੰ ਆ। ਮੁੱਲ ਕੀ ਹੈ ਜਾਇਜ਼ ਜ਼ਿਆਦਾ?
ਮੁੱਲ ਵੀਰੇ ਨਜਾਇਜ਼ ਆਉਂਦਾ ਇਹ ਜਿਹੇ ਗਾਈਆਂ ਦਾ ਡੇਢ ਮੰਗੀ ਜਾਂਦਾ, ਕੁਛ ਵੀ ਮੰਗੀ ਜਾਵੇ, ਆਪਾਂ ਇੱਕ ਪੰਜ ਕਰਿਆ ਵਾ ਨੈਟ ਮੁੱਲ, ਇੱਕ ਲੱਖ
ਠੀਕ ਆ ਬਾਈ, ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨ ਤਾਨ ਕਰ
ਬੱਚੀ ਵੀ ਜ਼ਰੂਰ ਦਿਖਾਵਾਂਗੇ ਇਹਦੀ।
ਉਧਰ ਵਾਲੀ ਨੂੰ
ਆਹ ਬੱਚੀ ਆ ਬਾਈ ਇਹਦੀ, ਠੀਕ ਆ ਬਾਈ, ਜਮਾਂ ਹੀ ਮਾਰ ਗਈ ਆ ਹਨਾ, ਫੁੱਲ ਕਰਦਾ ਉਵੇਂ ਹਨਾ।
ਇਹਦੀ ਬੱਸੀ ਹੈ ਵੀਰ। ਹਾਂ ਜਮੀ। ਹਾਂ, ਇਹਦੀ ਮਾਂ ਵੀ ਪਹਿਲਾਂ ਅਸੀਂ ਵੇਚੀ ਹੋਈ ਹੈ ਬੱਸੀ, ਸਾਡੇ ਕੋਲ ਰਵਾ ਆਪ ਦਾ ਹੀ ਹੈ ਜੀ, ਘਰ ਦਾ ਹੈ।
ਅੱਛਾ ਅੱਛਾ, ਘਰ ਦਾ ਹੀ ਰਵਾ ਗਾ, ਠੀਕ ਆ।
ਹਾਂ, ਘਰ ਦਾ ਰਵਾ, ਇਹ ਰੱਖ ਲਈ, ਚੱਲ ਇਹ ਵੇਚ ਦਾਂਗੇ।
ਹੂੰ, ਇਹ ਗੱਭਣ ਹੋ ਗਈ ਹੁਣ?
ਹਾਂ, ਇਹ ਗੱਭਣ ਹੋ ਗਈ ਹੁਣ।
ਗੱਭਣ ਹੋ ਗਈ ਬਈ, ਬੱਚੀ ਫੁੱਲ ਬਰੀਡ ਵਾਲੀ ਆ, ਪਿਛਲੇ ਸੂਏ ਦਾ ਫੁੱਲ ਕਰਦਾ ਬੱਚੀ ਦਾ। ਝੋਟੀ ਕਿਹੜਾ ਸੂਆ ਸੂਈ ਵੀ ਬਈ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ, ਇਹਨੂੰ ਢਾਈ ਮਹੀਨੇ ਹੋ ਗਏ ਸੂਈ ਨੂੰ।
ਕਦੋਂ, ਕਿੰਨਾ ਕੁ ਟਾਈਮ ਹੋ ਗਿਆ ਸੂਈ? ਢਾਈ ਮਹੀਨੇ। ਬੱਚਾ ਕੱਟੀ ਆ ਹੈ?
ਆਹ ਕੱਟੀ ਹੈ ਜੀ ਮਾਲ,
ਬੱਚਾ ਬਈ ਕੱਟੀ ਆ, ਕੱਟੀ ਵੀ ਪਲੀ ਪਈ ਆ, ਢਾਈ ਕੁ ਮਹੀਨੇ ਹੋ ਗਏ ਸੂਈ ਨੂੰ। ਦੁੱਧ ਕਿੰਨਾ ਹੁਣ ਚੋਣ ਵਾਲਾ ਤਿਆਰ ਆ?
ਅੱਠ ਲੀਟਰ ਆ ਜੀ ਦੁੱਧ ਹੁਣ। ਹਾਂ, ਦੋਨਾਂ ਲੀਟਰ ਲੀਟਰ ਮਣ ਕੇ ਲੈ।
ਠੀਕ ਆ। ਠੰਡੀ ਸੀ ਰਾਉ ਉਹ ਮਿਲਦੀ ਮੁਲਦੀ ਕਿਵੇਂ, ਵਧੀਆ ਗਈ?
ਠੰਡੀ ਸੀਲ ਪੂਰੀ ਹੈ ਵੀਰੇ, ਮਿਲਦੀ ਹੈ। ਹਾਂ ਵੀਰੇ, ਹਾਂ ਬੱਚੇ ਤੇ ਮਿਲਦੀ ਹੈ।
ਬੱਚੇ ਦੀ ਮਿਲਦੀ ਆ? ਥਣ ਬਹੁਤ ਚੰਗਾ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਫੇਸ ਬੜਾ ਪਿਆਰਾ ਬਈ, ਸਿੰਘ ਸੁੰਗ ਕੁਆਲਿਟੀ ਚੰਗੀ ਆ, ਕੱਦ ਵੱਡ ਵੀ ਠੀਕ ਆ, ਚੰਗੀ ਆ, ਸਾਫ ਸੁਥਰੀ ਝੋਟੀ ਆ ਬਈ। ਦੁੱਧ ਅੱਠ ਲੀਟਰ ਹੈਗਾ, ਢਾਈ ਕੁ ਮਹੀਨੇ ਹੋ ਗਏ ਸੂਈ ਨੂੰ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਵੀਰੇ ਨੇ ਇਹਦਾ ਪੈਂਹਠ ਹਜ਼ਾਰ।
ਮਾਨਤਾਨ ਹੋ ਜੂ?
ਹਾਂ ਜੀ, ਮਾਨਤਾਨ ਕਰ ਦਾਂਗੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਝੋਟੀ, ਤੋਰਾ ਤਾਰਾ ਚੰਗਾ, ਤੇ ਬੱਚਾ ਵੀ ਮਗਰ ਕੱਟੀ ਹੈਗੀ ਆ, ਕੱਟੀ ਵੀ ਨਾਲ ਹੀ ਤਿਆਰ ਹੋ ਜਾਣੀ ਆ ਬਈ। ਥਣ ਥੁਣ ਬਹੁਤ ਚੰਗਾ, ਦੁੱਧ ਵੀ ਅੱਠ ਲੀਟਰ ਤਿਆਰ ਹੈਗਾ। ਫੈਂਟ ਫੂੰਡ ਫੁੱਲ ਆਉਂਦੀ ਕਿਉਂ ਬਈ ਤੋਕੜ ਹੋਈ ਵੀ ਨਾ, ਢਾਈ ਮਹੀਨੇ ਹੋ ਗਏ ਸੂਈ ਨੂੰ, ਫੈਂਟ ਫੁੱਲ ਆਉਂਦੀ ਆ।
ਫੈਟ ਫੁੱਲ ਆਉਂਦੀ ਵੀਰੇ।
ਤੇ ਕਿਸੇ ਵੀਰ ਨੂੰ ਬਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।